ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਹੁਣ ਟਾਈਮ ਹੋ ਰਿਹਾ ਅੱਠ ਵੱਜ ਗਏ ਨੇ ਤੇ ਅੱਜ ਜਿਮ ਤੋਂ ਰਹਿ ਗਏ ਸੀ, ਮੇਰੇ ਨਾਲ ਦੇ ਦੋਹਾਂ ਨੇ ਨਹੀਂ ਸੀ ਜਾਣਾ ਤੇ ਹੁਣ ਮੈਂ ਵੀ ਫਿਰ ਰਹਿ ਗਿਆ ਜਿਮ ਤੋਂ, ਅੱਜ ਛੁੱਟੀ ਕਰ ਲਈ ਸੀ। ਤੇ ਹੁਣ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਤੇ ਫਿਰ ਗਾਇਸ ਇੱਥੇ ਜ- ਅੱਜ ਸਟਾਰਟ ਕਰਦੇ ਹਾਂ ਐਕਸਰਸਾਈਜ਼, ਜਿਮ ਤਾਂ ਗਏ ਨਹੀਂ, ਫਿਰ ਇੱਥੇ ਕਰਦੇ ਹਾਂ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਦਸ ਵੱਜ ਗਏ ਨੇ ਤੇ ਮੈਂ ਨਹਾ ਧੋ ਲਿਆ ਹੁਣ ਤੇ ਹੁਣ ਮੈਂ ਜਾ ਰਿਹਾ ਮਾਰਕੀਟ 'ਚ, ਸਮਾਨ ਲੈ ਕੇ ਆਉਣਾ, ਸੌਦਾ ਲੈ ਕੇ ਆਉਣਾ ਤੇ ਚੱਲਦੇ ਹਾਂ। ਹਾਂਜੀ ਗਾਇਸ, ਮੈਂ ਆਇਆ ਸੀ ਸਮਾਨ ਲੈ ਕੇ ਤੇ ਜਾ ਰਿਹਾ ਹੁਣ ਘਰਾਂ ਨੂੰ ਤੇ ਛੇਤੀ ਚੱਲਦੇ ਹਾਂ ਕਿਉਂਕਿ ਫਿਰ ਧੁੱਪ ਹੋ ਜਾਣੀ, ਗਰਮੀ ਬਹੁਤ ਹੋ ਜਾਣੀ ਹੈ, ਤਾਂ ਤਾਂ ਹੀ ਮੈਂ ਛੇਤੀ ਦਸ ਵਜੇ ਜਾਇਆ।
I'm swimming in everything you said. I'm thinking about jumping in it. Instead, I got you skinny dipping deep inside my head.
Guys, ਇੱਥੇ ਮੂਹਰੇ ਟਰੈਕਟਰ ਖੜਾ ਵਾ, ਦੂਸਰੀ ਸਾਈਡ ਤੇ ਘੁਮਾਉਣਾ ਪੈਣਾ, ਚੱਲਦੇ ਹਾਂ। ਇਹ ਗਾਇਸ ਹੁਣ ਉੱਧਰ ਦੂਸਰੇ ਰੋਡ ਤੇ ਆਇਆ ਹੈ, ਦੂਸਰੇ ਇੱਧਰ ਤੇ ਪਿੰਡ ਵੱਲ ਤੇ ਦੂਸਰਾ ਰੋਡ ਹੈ, ਘਰਾਂ ਨੂੰ ਜਾਂਦਾ। ਤੇ ਬਾਕੀ ਇਹ ਰੋਡ ਬਹੁਤ ਖਰਾਬ ਹੈ ਇੱਥੇ ਦੇ, ਦੇਖੋ ਇੱਟਾਂ ਵਾਲਾ, ਇੱਟਾਂ ਵਾਲੀ ਗਲੀ ਹੈ ਇਹ। ਤੇ ਹਾਂਜੀ ਗਾਇਸ, ਹੁਣ ਮੈਂ ਪਹੁੰਚ ਗਿਆ ਘਰੇ ਤੇ ਗਿਆਰਾਂ ਵੱਜ ਗਏ ਨੇ ਤੇ ਹੁਣ ਕਰਦੇ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਕੀਤਾ ਨਹੀਂ ਸੀ ਅੱਜ, ਲੇਟ ਹੋ ਗਏ, ਹੁਣ ਕਰਦੇ ਹਾਂ। ਤੇ ਹਾਂਜੀ ਗਾਇਸ, ਹੁਣ ਮੈਂ ਆ- ਜਾ ਰਿਹਾ ਘਰਾਂ ਨੂੰ ਤੇ ਆ ਗਿਆ ਸੀ ਇੱਥੇ ਤੇ ਕਾਠਗੜ੍ਹ ਤੋਂ। ਸਾਡੇ ਪਿੰਡ ਦਿਆਂ ਦੀ ਈਵੀ ਦੀ ਦੁਕਾਨ ਹੈ, ਈਵੀ ਸਕੂਟੀ ਦੀ, ਤਾਂ ਉਹ ਦੇਖ ਕੇ ਆਏ ਸੀ ਅੱਜ ਤੇ ਵਲੌਗ ਉੱਥੇ ਬਣਿਆ ਨਹੀਂ ਕੁਛ, ਤਾਂ ਚੱਲਦੇ ਹਾਂ ਹੁਣ ਘਰਾਂ ਨੂੰ। ਤੇ ਹੁਣ ਮੈਂ ਪਹੁੰਚ ਗਿਆ ਘਰੇ, ਦੋ ਵੱਜ ਗਏ ਨੇ ਤੇ ਗਰਮੀ ਬਹੁਤ ਸੀ ਬਾਹਰ ਤੇ ਉੱਥੇ ਵੀਡੀਓ ਸ਼ੂਟ ਨਹੀਂ ਹੋਈ ਵਲੌਗ ਕਿਉਂਕਿ ਗਰਮੀ ਬਹੁਤ ਸੀ। ਤੇ ਹੁਣ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਪੰਜ ਵੱਜ ਗਏ ਨੇ ਤੇ ਮੈਂ ਜਾ ਰਿਹਾ ਬਾੜੇ, ਕੁੰਡਾ ਕੱਢਣਾ ਸੀ ਨਵਾਂ, ਤਾਂ ਚੱਲਦੇ ਹਾਂ। ਹਾਂਜੀ ਗਾਇਸ, ਕੁੰਡਾ ਕੱਢ ਹੋ ਗਿਆ ਹੈ ਤੇ ਪਸੀਨਾ ਪਸੀਨਾ ਹੋ ਗਿਆ ਹੈ, ਗਰਮੀ ਬਹੁਤ ਹੈ। ਹਾਂਜੀ ਗਾਇਸ, ਪਹੁੰਚ ਗਿਆ ਘਰੇ ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਸਾਢੇ ਪੰਜ ਹੋ ਗਏ ਨੇ ਤੇ ਇਹ ਤੋਂ ਬਾਅਦ ਚੱਲਦੇ ਹਾਂ ਕਲਾਰ, ਥੋੜ੍ਹੇ ਟਾਈਮ ਤੱਕ ਥੋੜ੍ਹੀ ਧੁੱਪ ਹਟ ਲਵੇ, ਕਲਾਰ ਜਾ ਕੇ ਆਉਣਾ ਅੱਜ, ਕਲਾਰ ਦਾ ਥੋੜ੍ਹਾ ਏਰੀਆ Explore ਕਰਕੇ ਆਉਣਾ, ਤਾਂ ਥੋੜ੍ਹੇ ਟਾਈਮ ਤੱਕ ਚੱਲਦੇ ਹਾਂ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਹੈ ਸਵਾ ਛੇ ਤੇ ਚੱਲਦੇ ਹਾਂ ਹੁਣ, ਕਰਕੇ ਆਉਂਦੇ Explore Kalar ਪਿੰਡ ਤੇ ਨਾਲੇ ਪਹਾੜ, ਤੇ ਚੱਲਦੇ ਹਾਂ ਹੁਣ। ਗਾਇਸ, ਇਹ ਰੋਡ ਜਾਂਦਾ ਸਾਡੇ ਵੱਲ ਤੇ ਕਲਾਰ ਨੂੰ, ਇੱਕ ਕਿਲੋਮੀਟਰ ਦਾ ਰਸਤਾ ਸ਼ਾਰਟਕਟ ਪੈਂਦਾ ਹੈ ਤੇ ਪਿੱਛੇ ਦੇ ਅੱਡੇ ਵੱਲ ਤੇ, ਤੇ ਚੱਲਦੇ ਹਾਂ ਅੱਗੇ ਹੁਣ। ਤੇ ਗਾਇਸ, ਇਹ ਸਾਡੇ ਪਿੰਡ ਦੇ ਭੂਰੀ ਵਾਲਿਆਂ ਦੀ ਕੁਟੀਆ ਏ। ਤੇ ਆਹ ਦੇਖੋ।
ਤੇ ਗਾਇਸ, ਇੱਥੇ ਦੇ ਕਲਾਰ ਪਿੰਡ ਸ਼ੁਰੂ ਹੋ ਜਾਂਦਾ ਏ ਤੇ ਇੱਥੇ ਦੇ ਘਰ ਸ਼ੁਰੂ ਹੋ ਜਾਂਦੇ।
So now you're telling me you wanna touch your mic first, even though you have no fucking rhyme, not even rap verse. It's all good with P the same traces, reminding fucking bases, overcoming all phases.
ਤੇ ਹਾਂਜੀ ਗਾਇਸ, ਇੱਥੇ ਮੈਂ ਚੌਂਕ 'ਚ ਰੁਕਿਆ ਤੇ ਇੱਧਰ ਰਸਤਾ ਚੱਲ ਜਾਂਦਾ ਏ ਵੱਲੋਂ ਸੁੰਖੜੀ ਨੂੰ ਤੇ ਸਾਹਮਣੇ ਇੱਧਰ ਘਾਟੇ ਵੱਲ ਨੂੰ ਤੇ ਇੱਧਰ ਕਲਾਰ ਪਿੰਡ ਨੂੰ ਤੇ ਅੱਗੇ ਮੋਹਨ ਮਾਜਰਾ ਨਿੱਗੀ ਪਿੰਡ ਆ ਜਾਂਦੇ। ਤੇ ਇੱਧਰ ਤੇ ਮੈਂ ਆਇਆ ਆਪਣੇ ਪਿੰਡ ਵੱਲ ਤੇ ਥਾਨ ਵਾਲੇ ਵੱਲ ਤੇ, ਤੇ ਸਾਹਮਣੇ ਚੱਲਦੇ ਆ ਹੁਣ ਕ- ਪਹਾੜ ਵੱਲ ਨੂੰ। ਤੇ ਹਾਂਜੀ ਗਾਇਸ, ਇਹ ਕੁਟੀਆ ਹੈ ਇੱਥੇ ਮਹਾਰਾਜ ਸ਼ੰਕਰਾਨੰਦ ਜੀ ਦੀ ਤੇ ਕਾਫੀ ਵਧੀਆ ਜਗ੍ਹਾ ਤੇ ਬਣੀ ਹੋਈ ਹੈ। ਤੇ ਮੈਂ ਅੱਗੇ ਜਾ ਰਿਹਾ ਇੱਧਰ, ਬਾਕੀ ਜਾ ਕੇ ਦਿਖਾਉਂਦੇ ਤੁਹਾਨੂੰ। ਤਾਂ ਗਾਇਸ, ਇਹ ਸਤਸੰਗ ਘਰ ਹੈ ਡੇਰਾ ਸ਼੍ਰੀ ਰਾਮ ਸਾਹਿਬ ਪਿੰਡ ਕਲਾਰ। ਤੇ ਇੱਧਰ ਧਾਰਮਿਕ ਜਗ੍ਹਾ ਤੁਹਾਨੂੰ ਬਹੁਤ ਮਿਲ ਜਾਣੀ ਆ ਸਾਡੇ ਪਿੰਡਾਂ ਵੱਲ। ਤੇ ਬਾਕੀ ਦੇਖੋ ਸਾਹਮਣੇ ਪਹਾੜ ਆਉਗੇ ਸ਼ੁਰੂ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਇਹ ਗਾਇਸ, ਆਹ ਨਵੀਂ ਫੈਕਟਰੀ ਬਣਦੀ, ਪਤਾ ਨਹੀਂ ਕਿਸ ਚੀਜ਼ ਦੀ ਬਣਦੀ ਹੈ, ਕਿੰਨਾ ਟਾਈਮ ਹੋ ਗਿਆ ਇਹਨੂੰ ਬਣਦੇ ਨੂੰ। ਤੇ ਬਾਕੀ ਗਾਇਸ, ਇੱਥੇ ਦੇ ਵਿਊ ਚੈੱਕ ਕਰੋ ਹੁਣ। ਇਹ ਚੀਜ਼ਾਂ ਤੁਹਾਨੂੰ Gaurav Unfiltered ਦੇ ਚੈਨਲ ਤੇ ਮਿਲਣਗੀਆਂ, ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀ ਤੁਸੀਂ ਵੀਡੀਓ ਦੇਖਦੇ, ਜਿਸ ਕਿਸੇ ਨੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇੱਥੇ ਦੇਖੋ ਖੂਹ ਹੈ ਇੱਕ, ਤੇ ਸਾਹਮਣੇ ਦੇਖੋ ਵਿਊ, ਬਾਕੀ ਪਹਾੜ। ਤੇ ਗਾਇਸ, ਇਹ ਜਿਹੜਾ ਰਸਤਾ ਜਾਂਦਾ ਏ, ਇਹ ਚੱਲ ਜਾਂਦਾ ਏ ਨੂਰਪੁਰ ਬੇਦੀ ਵੱਲ ਨੂੰ। ਪਹਿਲਾਂ ਆਉਂਦਾ ਟਿੱਬਾ ਨੰਗਲ ਪਿੰਡ ਤੇ ਇੱਧਰ ਦੇ ਨੂਰਪੁਰ ਬੇਦੀ ਵੱਲ ਨੂੰ ਚੱਲ ਜਾਂਦਾ ਇਹ ਰਸਤਾ। ਬਹੁਤ ਵਧੀਆ ਰੋਡ ਹੈ ਇਹ ਵੀ ਬਣਿਆ ਹੋਇਆ ਤੇ ਘਾਟਾ ਬਹੁਤ ਜ਼ਿਆਦਾ ਬੜਾ ਏ, ਚੜ੍ਹਾਈ ਬਹੁਤ ਪੈਂਦੀ ਹੈ ਇੱਥੇ। ਤੇ ਗਾਇਸ, ਹੁਣ ਇੱਥੇ ਰੁਕਿਆ ਤੇ ਬਾਕੀ ਵਿਊ ਚੈੱਕ ਕਰੋ ਇੱਥੇ ਦਾ। ਮੈਂ ਜ਼ਿਆਦਾ ਅੱਗੇ ਨਹੀਂ ਗਿਆ, ਫਿਰ ਟਾਈਮ ਲੱਗ ਜਾਣਾ ਥੋੜ੍ਹਾ। ਤੇ ਅੱਗੇ ਦਾ ਰਸਤਾ ਕਿਸ ਕਿਸੇ ਫਿਰ ਦਿਨ ਦਿਖਾਵਾਂਗੇ। ਤੇ ਇੱਥੇ ਰੁਕਿਆ ਕਲਾਰ ਤੇ ਦੋ ਕਿਲੋਮੀਟਰ ਅੱਗੇ, ਤੇ ਇੱਥੋਂ ਹੀ ਵਿਊ ਖਰਾ ਆਉਂਦਾ ਏ।
ਤੇ ਰੋਕ ਕੇ ਫਿਰ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਤੇ ਚੱਲਦੇ ਹਾਂ, ਹੁਣ ਅੱਗੇ ਦਿਖਾਉਂਦੇ ਕਲਾਰ ਪਿੰਡ ਦਾ, ਤੇ ਚੱਲਦੇ ਹਾਂ। ਜੀ ਗਾਇਸ, ਹੁਣ ਮੈਂ ਲੈਫਟ ਸਾਈਡ ਨੂੰ ਜਾਵਾਂਗਾ ਤੇ ਪਿੰਡ ਦਿਖਾਉਂਦੇ ਆ ਤੁਹਾਨੂੰ। ਤੇ ਗਾਇਸ, ਹੁਣ ਇੱਥੇ ਰੁਕਿਆ ਤੇ ਇੱਧਰ ਤੋਂ ਜਿਹੜਾ ਰਸਤਾ ਆਉਂਦਾ ਥੱਲੇ ਨੂੰ ਮੋਹਨ ਮਾਜਰੇ ਦੇ ਨਿੱਕੀ ਨੂੰ ਚੱਲ ਜਾਂਦਾ ਏ। ਤੇ ਮੈਂ ਚੱਲਿਆ ਹੁਣ ਸਿੱਧਾ ਆਪਣੇ ਪਿੰਡ ਨੂੰ ਉੱਧਰ ਤੇ। ਤੇ ਮੈਂ ਕਿਹਾ ਤੁਹਾਨੂੰ ਸਾਰਾ ਦਿਖਾਈ ਦੀ ਹੈ ਕਲਾਰ ਪਿੰਡ ਤਾਂ ਕਰਕੇ, ਤੇ ਮੋਹਨ ਮਾਜਰਾ ਨਿੱਘੀ ਤੁਹਾਨੂੰ ਫੇਰ ਕਿਸ ਦਿਨ ਦਿਖਾਵਾਂਗੇ। ਤੇ ਗਾਇਸ, ਹੁਣ ਇੱਥੇ ਦੇ ਲੈਫਟ ਮੁੜ ਜਾਣਾ ਤੇ ਜਿਹੜਾ ਸਿੱਧਾ ਰਸਤਾ ਜਾਂਦਾ ਉਹ ਸ਼ਾਰਟਕਟ ਆਇਆ ਸੀ ਮੈਂ ਜਿਹੜਾ ਪਹਿਲਾਂ ਇੱਧਰ ਨੂੰ ਕਲਾਰ ਨੂੰ, ਤੇ ਇੱਧਰ ਤੇ ਹੁਣ ਚੱਲਦੇ ਆ, ਤੁਹਾਨੂੰ ਮੇਨ ਰਸਤਾ ਦਿਖਾਉਂਦੇ ਜਿਹੜਾ ਕਲਾਰ ਤੋਂ ਆਉਂਦਾ ਏ। ਤੇ ਇੱਧਰ ਨੂੰ ਮੁੜਨਾ ਹੁਣ। ਤੇ ਇਹ ਗਾਇਸ ਇੱਕ ਹੋਰ ਕੁਟੀਆ, ਜਦ ਤੁਸੀਂ ਕਲਾਰ ਵੱਲੋਂ ਆਉਂਦੇ ਆ ਤਾਂ ਪਹਿਲਾਂ ਮੂਹਰੇ ਹੁੰਦੀ ਕੁਟੀਆ। ਤਾਂ ਹਾਂਜੀ, ਇਸ ਇੱਧਰ ਰਾਈਟ ਸਾਈਡ ਹੈਗਾ ਸਤਸੰਗ ਘਰ ਕਲਾਰ, ਤੇ ਅਸੀਂ ਵੀ ਇੱਥੇ ਹੀ ਆਉਂਦੇ ਹਾਂ। ਤੇ ਬਾਕੀ ਦੇਖੋ, ਇੱਕ ਦਿਨ ਤੁਹਾਨੂੰ ਅੰਦਰ ਵੀ ਦਿਖਾ ਲਿਆ ਸੀ, ਪਰ ਹੁਣ ਗੇਟ ਲੱਗਿਆ ਵਾ, ਤਾਂ ਚੱਲਦੇ ਹਾਂ ਸਿੱਧਾ। ਤੇ ਇਹ ਰੋਡ ਆਉਂਦਾ ਜਾਂ ਅਸੀਂ ਉੱਧਰ ਦੇ ਮੁੜਦੇ ਹਾਂ, ਇੱਕ ਤਾਂ ਸਾਡੇ ਪਿੰਡ ਵੱਲ ਨੂੰ ਚੱਲ ਜਾਂਦਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਲਿਆ ਸੀ, ਤੇ ਇਹ ਇੱਧਰ ਨੂੰ ਆ ਜਾਂਦਾ ਕਲਾਰ ਵੱਲ ਨੂੰ। ਤੇ ਅੱਜ ਇਹ ਪਹਿਲੀ ਵਾਰ ਤੁਹਾਨੂੰ ਰੋਡ ਦਿਖਾ ਲਿਆ ਹੈ। ਤੇ ਬਾਕੀ ਦੱਸਿਓ ਕਿੱਦਾਂ ਦਾ ਰੋਡ ਹੈ। ਰੋਡ ਬਹੁਤ ਮਸਤ ਹੈ, ਬਾਈਕ ਜਿੰਨੀ ਸਮੂਥ ਚੱਲਦੀ ਹੈ ਇੱਥੇ। ਤੇ ਗਾਇਸ, ਹੁਣ ਪਹੁੰਚ ਗਿਆ ਕਲਾਰ ਦੇ ਮੋੜ ਕੋਲ, ਤੇ ਇਹ ਹੈ ਮੋੜ, ਇਹ ਰਸਤਾ ਜਾਂਦਾ ਸਿੱਧਾ ਕਲਾਰ ਨੂੰ ਤੇ ਇੱਧਰ ਸਾਡੇ ਪਿੰਡ ਨੂੰ ਤੇ ਬੱਲੋ ਸੌਂਖੜੀ ਨੂੰ। ਬਾਕੀ ਬੋਰਡ ਪਰ ਵੀ ਦੇਖ ਲਿਓ, ਆਹ ਦੇਖੋ ਬੋਰਡ ਪਰ ਸਾਰਾ ਇਨਫੋਰਮੇਸ਼ਨ। ਤੇ ਪਿੱਛੇ ਕੁਟੀਆ ਹੈ ਬੋੜੀ ਵਾਲੇ ਮਹਾਰਾਜ ਦੀ। ਤੇ ਹੁਣ ਮੈਂ ਚੱਲਿਆ ਪਿੰਡ ਨੂੰ, ਤੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ। ਤੇ ਕਲਾਰੇ ਪਿੰਡ Explore ਕੀਤਾ ਤੇ ਇੱਧਰ ਕੀਤਾ ਏ ਪਹਾੜ Explore ਕੀਤੇ, ਤੇ ਮੋਹਨ ਮਾਜਰਾ ਦੇ ਨਿੱਘੀ ਰਹਿੰਦੇ ਆ, ਉਹ ਫਿਰ ਕਿਸ ਦਿਨ ਕਰਾਂਗੇ। ਤਾਂ ਚੱਲਦੇ ਹਾਂ ਹੁਣ ਘਰਾਂ ਨੂੰ। ਤੂੰ ਦੇਖ ਕੇ ਰੁਕ ਗਿਆ ਹੈ। ਉਹ ਖੜ ਜਾ, ਨੱਠਦਾ ਕਿੱਥੇ ਨੂੰ ਹੈ, ਖੜ ਜਾ। ਹਾਂਜੀ ਗਾਇਸ, ਮੈਂ ਆ ਰਿਹਾ ਸੀ ਇੱਧਰ, ਬੱਚਾ ਪਾਰਟੀ ਮਿਲੀ ਹੈ, ਲਿਫਟ ਲੈ ਕੇ ਆਈ ਹੈ।
ਚਲੋ ਘਰੇ ਛੱਡ ਦਿੰਦੇ ਤੁਹਾਨੂੰ ਫਿਰ। ਟਾਈਮ ਨਾਲ ਘਰੇ ਚੱਲ ਜਾਇਆ ਕਰੋ। ਹਾਂ, ਰਾਤ ਹੋਣ ਵਾਲੀ ਹੈ, ਤੁਹਾਨੂੰ ਐ ਪਤਾ। ਜੇ ਸਵੇਰ ਵਾਂਗਣ ਫੇਰ ਰਸਤਾ ਜਾਵਾਂ ਤਾਂ ਪਿੱਛੇ ਤੇ ਜਾਣਾ ਪੈਣਾ। ਲਾਈਟ ਉੱਪਰ ਸੰਗਤ ਜੀ, ਤੇ ਮੈਂ ਸਾਹਮਣੇ ਗਿਆ ਸੀ, ਸਾਹਮਣੇ ਜਿਹੜਾ ਰਸਤਾ ਜਾਂਦਾ ਉਹ ਜਾਂਦਾ ਕਲਾਰ ਨੂੰ, ਉੱਧਰ ਤੇ ਗਿਆ ਸੀ ਤੇ ਉੱਧਰ ਤੇ ਜਾਣਾ ਪੈਣਾ ਕਿਉਂਕਿ ਮੋਹਰੇ ਮੇਰੇ ਮਿੱਟੀ ਸਿੱਟੀ ਵੀ ਉੱਧਰ ਰਸਤੇ ਤੇ ਇੱਧਰ ਤੇ ਜਾਣਾ ਪੈਣਾ। ਚੱਕਾ ਹੀ ਜਾਮ ਹੈ ਪੂਰਾ। ਦੁਬਾਰਾ ਸੜਕ ਚੈੱਕ ਕਰੋ, ਦੇਖੋ ਜੀ ਇੰਨੀ ਵਧੀਆ ਸੜਕ ਸਰਕਾਰ ਨੇ ਸਾਲ ਪਰ ਸਾਲ ਰਿਪੇਅਰ ਕਰਦੀ ਦੀ। ਨਵਾਂ ਮੁੰਡਾ ਸਾਈਕਲ ਸਿੱਖਦਾ ਹੌਲੇ।
ਬਸ ਤੂੰ ਗਰਾਊਂਡ ਲੜਦੀ ਹੋ।
ਚੱਲ ਨਹੀਂ ਪੈਡਲ ਮਾਰ ਤਾਂ ਪੈਰ ਕਾਹਨੂੰ ਲਾਉਂਦਾ।
ਔਰ ਤਾਂ ਤੈਨੂੰ ਪਤਾ ਡਰਾਈਵਰੀ ਕੱਚੀ ਹੈ ਤੇਰੇ ਵੀਰ ਦੀ। ਡਰਾਈਵਰੀ ਤਾਂ।
ਹਾਂਜੀ ਗਾਇਸ, ਪਹੁੰਚ ਗਿਆ ਘਰੇ ਤੇ ਟਾਈਮ ਹੋ ਗਿਆ ਸੱਤ ਵੱਜ ਗਏ ਨੇ। ਤੇ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ ਅੱਜ। ਉੱਧਰ Explore ਕੀਤਾ ਸੀ ਅੱਜ Kalar Pind ਤੇ ਪਹਾੜ, ਤੇ ਬਾਕੀ ਮੋਹਨ ਮਾਜਰਾ ਤੇ ਨਿੱਗੀ ਤੇ ਉੱਧਰ ਵਾਲੇ ਪਿੰਡ ਫਿਰ ਕਿਸੇ ਦਿਨ ਕਰਾਂਗੇ Explore। ਥੋੜ੍ਹੇ ਥੋੜ੍ਹੇ ਹੌਲੇ ਹੌਲੇ ਕਰਕੇ ਮੈਂ ਸਾਰਾ Explore ਕਰ ਦੂੰਗਾ। ਤੇ ਤੁਸੀਂ ਬਸ ਲਾਈਕ ਕਮੈਂਟ ਕਰਦੇ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ। Bye bye guys. ਤੇ ਦੂਸਰਾ ਤੇ ਤੇ ਬਾਕੀ।